ਜ਼ਿਲ੍ਹਾ ਪਠਾਨਕੋਟ ਹਾਈ ਅਲਰਟ ਹੋਣ ਦੇ ਚਲਦੇ ਦੇਰ ਰਾਤ ਸਿੰਬਲ ਚੌਂਕ ਵਿੱਚ ਇੱਕ ਲਵਾਰਸ ਬੈਗ ਮਿਲਿਆ ਤੇ ਲੋਕਾਂ ਵਿੱਚ ਫੈਲੀ ਦਹਿਸ਼ਤ। ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਸਿੰਬਲ ਚੌਂਕ ਵਿਖੇ ਪੀਸੀਆਰ ਪਾਰਟੀ ਨੂੰ ਲੋਕਾਂ ਨੇ ਇੱਕ ਲਵਾਰਸ ਬੈਗ ਹੋਣ ਬਾਰੇ ਸੂਚਿਤ ਕੀਤਾ ਤਾਂ ਮੌਕੇ ਤੇ ਪਠਾਨਕੋਟ ਪੁਲਿਸ ਦੀ ਪੀਸੀਆਰ ਟੀਮ ਪਹੁੰਚ ਗਈ। ਇਸ ਤੋਂ ਪਹਿਲੇ ਬੀਤੀ ਦਿਨੀ ਪਿੰਡ ਫੰਗਤੋਲੀ ਵਿਖੇ ਸੱਤ ਸ਼ੱਕੀ ਵਿਅਕਤੀ ਵੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਚਲਦੇ ਪੰਜਾਬ ਪੁਲਿਸ ਪੂਰੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ। ਹਾਲਾਂਕਿ ਬੈਗ ਦੇ ਵਿੱਚੋਂ ਕੋਈ ਵੀ ਆਪੱਤੀਜਨਕ ਸਮਾਨ ਬਰਾਮਦ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਵਿੱਚ ਲਗਾਤਾਰ ਸ਼ੱਕੀ ਲੋਕ ਵੇਖੇ ਜਾਣ ਦਾ ਮਾਮਲਾ ਕਾਫੀ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਵੀ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਸਮਾਨ ਜਾਂ ਸ਼ੱਕੀ ਵਿਅਕਤੀ ਦੇਖਿਆ ਜਾਂਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਤਾਂ ਜੋ ਪਠਾਨਕੋਟ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਸਾਨੂੰ ਫੋਨ ਕੀਤਾ ਠੇਕੇ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ ਫੋਨ ਕੀਤਾ, ਮੁੰਡੇ ਥਾਣੇ ਆਇਆ ਤੇ ਬੈਗ ਪਿਆ ਦਾ।
ਅੱਛਾ ਅੱਛਾ
ਅਸੀਂ ਆ ਕੇ ਬੈਗ ਚੱਕਿਆ, ਫੌਜੀ ਕਹਿੰਦੇ ਵੀ ਲਾਗੇ ਨਾ ਜਾਇਓ। ਮੈਂ ਕਿਹਾ ਵੇਖ ਲੈਂਦੇ ਹਾਂ ਲਾਗੇ ਜਾ ਕੇ ਕੀ ਹੁੰਦਾ। ਲਾਗੇ ਜਾ ਕੇ ਅਸੀਂ ਵੇਖਿਆ ਤੇ ਆਹ ਨਿਕਲੇ ਫੁੱਲੀਆਂ ਤੇ ਅੱਗੇ ਨਾ ਪਾਪੜ, ਖਾਣ ਪੀਣ ਦਾ ਸਮਾਨ ਨਿਕਲਿਆ ਬਸ।
ਖਾਣ ਖਾਣ ਪੀਣ ਦਾ ਸਮਾਨ। ਪਰ ਰੌਲਾ ਜਿਹੜਾ ਲੋਕਾਂ ਨੇ ਪਾਤਾ ਜੀ ਉਹਦੇ
ਫਿਰ ਰੌਲਾ ਪਾਤਾ ਜੀ ਬੈਗ 'ਚ ਪਤਾ ਨਹੀਂ ਕੀ ਆ, ਲਾਗੇ ਨਾ ਜਾਇਓ, ਉਹ ਹੋਇਆ ਤੇ ਕੋਈ ਗੱਲ ਨਹੀਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਲੋਕੀ ਅਫਵਾਹ ਫੈਲਾਉਂਦੇ ਆ?
ਵੀ ਕੋਈ ਗੱਲ ਨਹੀਂ, ਇਹ ਅਫਵਾਹਾਂ ਜ਼ਿਆਦਾ ਫੈਲਦੇ ਨੇ, ਬਾਕੀ ਕੋਈ ਏਡੀ ਵੱਡੀ ਗੱਲ ਨਹੀਂ ਕਿ ਮ, ਸਵਾਰੀ ਸੂਰੀ ਦਾ ਬੈਗ ਰਹਿ ਗਿਆ, ਫੁੱਲੀਆਂ ਫੱਲੀਆਂ ਪਈਆਂ ਬਸ, ਹੋਰ ਕੁਛ।
ਇਤਲਾਹ ਉੱਤੇ ਡਿਪਾਰਟਮੈਂਟ ਨੂੰ ਦਿੱਤੀ ਹੈ ਜੀ?
ਹਾਂਜੀ ਹਾਂਜੀ, ਥਾਣੇ ਫੋਨ ਆਇਆ ਸਾਨੂੰ।
ਜੋ ਅੱਜ ਅੱਜ ਦੀ ਸਥਿਤੀ ਚੱਲ ਰਹੀ ਹੈ, ਫਲਾਣੀ ਜਗ੍ਹਾ ਸੱਤ ਬੰਦੇ ਲੱਭ ਗਏ, ਅੱਠ ਲੱਭ ਅੱਠ ਬੰਦੇ ਲੱਭ ਗਏ, ਉਹਦੇ ਬਾਅਦ ਉਸ ਤਰ੍ਹਾਂ ਮਤਲਬ ਇਹ ਦਹਿਸ਼ਤ ਦਾ ਮਾਹੌਲ ਹੀ ਤੁਸੀਂ ਕੀ ਕਹਿਣਾ ਚਾਹੁੰਦੇ?
ਦਹਿਸ਼ਤ ਦੇ ਮਾਹੌਲ ਕਰਕੇ ਨਾ ਡਰੇ ਲੋਕੀ, ਇਸ ਕਰਕੇ ਤਾਂ, ਨਹੀਂ ਤਾਂ ਬਾਕੀ ਕੋਈ ਗੱਲ ਨਹੀਂ, ਬਾਕੀ ਠੀਕ ਆ।
ਅੱਜ ਕਿਸੇ ਨੇ ਸ਼ਰਾਰਤ
ਇਹ ਤੁਹਾਡੇ ਕਹਿਣ ਦੇ
ਆਹ ਦੇਖੋ ਸਾਹਮਣੇ ਲੱਭ ਗਏ।
ਕਿਸੇ ਨੇ ਸ਼ਰਾਰਤ ਕੀਤੀ ਹੈ ਜੀ?
ਸ਼ਰਾਰਤ ਨਹੀਂ ਕਿਸੇ ਨੇ ਕੀਤੀ, ਤੇ ਥਾਣੇ ਫੋਨ ਤੇ ਇਹਨਾਂ ਨੇ ਫੋਨ ਕੀਤਾ ਨਾ ਵੀ ਬੈਗ ਪਿਆ ਸੜਕ 'ਤੇ ਤੇ ਵੇਖੋ ਆ ਗਏ।
ਇਹਦਾ ਅਣਜਾਣੇ ਹੀ ਰਹਿ ਗਿਆ,
ਜਿਸ ਤਰ੍ਹਾਂ ਸਾਨੂੰ ਥਾਣੇ ਫੋਨ ਆਇਆ ਨਾਲ ਹੀ ਆ ਗਏ। ਆ ਕੇ ਬੈਗ ਚੈੱਕ ਕੀਤਾ, ਫੌਜੀਆਂ ਨੇ ਸਾਨੂੰ ਕਿਹਾ ਵੀ ਇਹਦੇ ਵਿੱਚ ਲਾਗੇ ਨਾ ਜਾਇਓ।
ਕਿਹਦਾ ਅਣਜਾਣੇ 'ਚ ਰਹਿ ਗਿਆ ਬੈਗ? ਇਹ ਪਾਪਾ ਜੀ, ਤੁਸੀਂ ਏਦਾਂ ਬੈਗ ਚੈੱਕ ਕਰ ਲਿਆ, ਕੋਈ ਬੰਬ ਸਕੁਆਡ ਇਹ ਉਹ ਜੇ ਕੁਝ ਹੁੰਦਾ ਤੇ ਫੇਰ?
ਅਸੀਂ ਕਿਹਾ ਵੀ ਉਹ ਨਹੀਂ ਹੁੰਦਾ, ਕੋਈ ਗੱਲ ਨਹੀਂ, ਫਿਰ ਕੀ ਗੱਲ ਹੈ।
ਜੇ ਅਣਜਾਣੇ 'ਚ ਰਹਿ ਗਿਆ ਬੈਗ?
ਨਹੀਂ ਨਹੀਂ, ਬੈਗ ਬੈਗ ਰਹਿ ਗਿਆ ਕਿਸੇ ਦਾ।